ਇੰਗਲਿਸ਼ ਨੂੰ ਸੌਖੇ ਤਰੀਕੇ ਨਾਲ ਸਿੱਖਿਆ ਜਾ ਸਕਦਾ, ਲੇਕਿਨ ਤੁਸੀਂ ਮੇਰੀ ਗੱਲ ਕਿਉਂ ਸੁਣੋਗੇ? ਪਿਛਲੇ ਦਸ ਸਾਲਾਂ ਤੋਂ ਸਟੂਡੈਂਟਸ ਨੂੰ ਮੈਂ ਇੰਗਲਿਸ਼ ਪੜ੍ਹਾ ਰਿਹਾ ਤੇ ਸੌਖੇ ਤੋਂ ਸੌਖੇ ਤਰੀਕੇ ਨਾਲ ਪੜ੍ਹਾਉਣ ਦੇ ਜੋ ਵੀ ਮੈਂ ਨੁਕਤੇ ਸਿੱਖੇ ਨੇ, ਇਹ ਕੁਝ ਸੈਕਿੰਡਸ ਦੇ ਵਿੱਚ ਮੈਂ ਤੁਹਾਡੇ ਨਾਲ ਸਾਂਝੇ ਕਰੂੰਗਾ। ਜੇਕਰ ਤੁਸੀਂ ਇੰਗਲਿਸ਼ ਨੂੰ ਸ਼ੁਰੂਆਤ ਤੋਂ ਸਿੱਖਣਾ ਚਾਹੁੰਦੇ ਹੋ ਜਾਂ ਪਹਿਲਾਂ ਕੋਸ਼ਿਸ਼ ਕਰ ਚੁੱਕੇ ਹੋ ਪਰ ਅਸਫਲ ਰਹੇ ਤੇ ਬਹੁਤ ਜ਼ਿਆਦਾ ਤੁਹਾਨੂੰ ਕਨਫਿਊਜ਼ਨ ਹੋਈ, ਜਾਂ ਤੁਹਾਡਾ ਕੋਈ ਜਾਣਕਾਰ ਜੋ ਇਸ ਨਾਲ ਜੂਝ ਰਿਹਾ, ਤਾਂ ਇਹ ਵੀਡੀਓ ਤੁਹਾਡੇ ਲਈ ਬਣੀ ਹੈ। ਇਸ 'ਚ ਪਹਿਲਾਂ ਇੰਗਲਿਸ਼ ਨੂੰ ਸੌਖਾ ਕਰਨ ਦਾ ਢੰਗ ਸਿੱਖਾਂਗੇ ਤੇ ਫਿਰ ਉਸ ਨੂੰ ਵਰਤ ਕੇ ਵੀ ਦੇਖਾਂਗੇ। ਹੁਣ ਇਸ ਨੂੰ ਕਿਵੇਂ ਸੌਖਾ ਕਰੀਏ, ਇਸ ਦੇ ਜਵਾਬ ਤੋਂ ਪਹਿਲਾਂ ਇੱਕ ਜ਼ਰੂਰੀ ਨੁਕਤਾ ਸਮਝੋ। ਆਪਣਾ ਦਿਮਾਗ ਹਮੇਸ਼ਾ ਬਦਲਾਅ ਦਾ ਵਿਰੋਧ ਕਰਦਾ। ਕੋਈ ਵੀ ਆਪਣੀ ਜ਼ਿੰਦਗੀ ਦੇ ਵਿੱਚ ਬਦਲਾਅ ਆਉਂਦਾ ਤਾਂ ਆਪਣਾ ਮਾਈਂਡ ਜਿਹੜਾ ਹੈਗਾ ਉਹ ਹਮੇਸ਼ਾ ਉਸ ਦਾ ਵਿਰੋਧ ਕਰੂਗਾ, ਹਾਲਾਂਕਿ ਉਹ ਜਿਹੜਾ ਬਦਲਾਅ ਹੈਗਾ ਉਹ ਆਪਣੇ ਭਲੇ ਵਾਸਤੇ ਹੋਵੇ ਜਾਂ ਉਸ ਨਾਲ ਆਪਣੀ ਜ਼ਿੰਦਗੀ ਬਿਹਤਰ ਹੀ ਕਿਉਂ ਨਾ ਬਣਦੀ ਹੋਵੇ। ਸੋ ਇਸੇ ਲਈ ਹੁਣ ਜਦੋਂ ਆਪਾਂ ਇੰਗਲਿਸ਼ ਨੂੰ ਸਿੱਖਣ ਦਾ ਤਰੀਕਾ ਬਦਲਣਾ, ਤਾਂ ਤੁਹਾਡੇ ਦਿਮਾਗ ਨੇ ਪਹਿਲਾਂ ਉਹਦਾ ਵਿਰੋਧ ਕਰਨਾ। ਬਸ ਤੁਸੀਂ ਇਸ ਵਿਰੋਧ ਨੂੰ ਰੋਕ ਕੇ ਇੱਕ ਵਾਰੀ ਚੀਜ਼ਾਂ ਦੀ ਪਰਖ ਕਰਨੀ ਆ, ਉਸ ਤਰੀਕੇ ਨੂੰ ਪਰਖਣਾ ਤੇ ਪਰਖਣ ਤੋਂ ਬਾਅਦ ਹੀ ਕੋਈ ਫੈਸਲਾ ਲੈਣਾ। ਹੁਣ ਆਪਾਂ ਮੁੱਢਲੇ ਸਵਾਲ ਤੇ ਆ ਜਾਂਦੇ ਹਾਂ ਕਿ ਇਸ ਨੂੰ ਸੌਖਾ ਕਰਨ ਦੇ ਲਈ ਕੀ ਕਰੀਏ। ਇਸ ਦੇ ਜਵਾਬ ਤੋਂ ਪਹਿਲਾਂ ਇੱਕ ਹੋਰ ਬਹੁਤ ਹੀ ਜ਼ਰੂਰੀ ਸਵਾਲ ਹੈਗਾ ਜਿਹੜਾ ਇਸ ਤੋਂ ਵੀ ਜ਼ਰੂਰੀ ਹੈ, ਉਹ ਹੈਗਾ ਕੀ ਨਾ ਕਰੀਏ। ਤੁਹਾਨੂੰ ਇਹ ਗੱਲ ਅਜੀਬ ਲੱਗੂਗੀ, ਲੇਕਿਨ ਕੀ ਨਹੀਂ ਕਰਨਾ ਇਹ ਬਹੁਤ ਹੀ ਜ਼ਰੂਰੀ ਹੈਗਾ। ਜਦੋਂ ਆਪਾਂ ਨੂੰ ਇਹ ਪਤਾ ਲੱਗ ਜਾਂਦਾ ਵੀ ਕਿਹੜੀਆਂ ਚੀਜ਼ਾਂ ਆਪਾਂ ਨੇ ਨਹੀਂ ਕਰਨੀਆਂ, ਤਾਂ ਆਪਾਂ ਬਹੁਤ ਸਾਰੇ ਡਿਸਟਰੈਕਸ਼ਨਸ ਤੋਂ ਆਪਾਂ ਬਚ ਜਾਂਦੇ ਹਾਂ ਤੇ ਆਪਾਂ ਨੂੰ ਇੱਕ ਸਿੱਧਾ ਰਸਤਾ ਮਿਲ ਜਾਂਦਾ। ਸਭ ਤੋਂ ਪਹਿਲੀ ਗੱਲ, ਗ੍ਰਾਮਰ ਜਾਂ ਵਿਆਕਰਣ ਤੇ ਜ਼ੋਰ ਨਹੀਂ ਦੇਣਾ। ਹੁਣ ਤੁਹਾਨੂੰ ਇਹ ਗੱਲ ਬੜੀ ਅਜੀਬ ਲੱਗੂਗੀ ਤੇ ਤੁਹਾਡਾ ਦਿਮਾਗ ਇਸ ਚੀਜ਼ ਦਾ ਵਿਰੋਧ ਕਰੂਗਾ, ਲੇਕਿਨ ਇੱਕ ਬਹੁਤ ਹੀ ਛੋਟੀ ਜਿਹੀ ਐਗਜ਼ਾਮਪਲ ਦੇ ਨਾਲ ਤੁਹਾਨੂੰ ਗੱਲ ਬੜੇ ਸੌਖੇ ਤਰੀਕੇ ਨਾਲ ਇਹ ਸਮਝ ਆ ਜਾਊਗੀ। ਇੱਕ ਅੱਠ ਸਾਲ ਦੇ ਬੱਚੇ ਦਾ ਦਿਮਾਗ ਪੂਰੀ ਤਰ੍ਹਾਂ ਨਾਲ ਵਿਕਸਿਤ ਹੁੰਦਾ, ਲੇਕਿਨ ਢਾਈ ਸਾਲ ਦਾ ਬੱਚਾ ਇੱਕ ਭਾਸ਼ਾ ਨੂੰ ਸਿੱਖ ਲੈਂਦਾ। ਢਾਈ ਸਾਲ ਦੇ ਬੱਚੇ ਦਾ ਦਿਮਾਗ ਪੂਰੀ ਤਰ੍ਹਾਂ ਨਾਲ ਵਿਕਸਿਤ ਵੀ ਨਹੀਂ ਹੁੰਦਾ, ਲੇਕਿਨ ਉਹ ਭਾਸ਼ਾ ਨੂੰ ਸਿੱਖ ਲੈਂਦਾ। ਤਕਰੀਬਨ ਉਹ ਬਹੁਤ ਵਧੀਆ ਭਾਸ਼ਾ ਬੋਲਣ ਲੱਗ ਜਾਂਦਾ। ਬੱਚਾ ਬੋਲਦਾ, ਮੈਂ ਨਾਨਕੇ ਜਾਣਾ ਹੈ, ਮੈਂ ਨਾਨਕੇ ਗਿਆ ਸੀ, ਮੈਂ ਰੋਟੀ ਖਾਣੀ ਹੈ, ਮੈਂ ਰੋਟੀ ਖਾਧੀ ਸੀ। ਬੱਚਾ ਪਾਸਟ, ਪ੍ਰੈਜ਼ੈਂਟ, ਫਿਊਚਰ, ਉਹਨੂੰ ਸਾਰੀਆਂ ਚੀਜ਼ਾਂ ਦਾ ਪਤਾ ਲੱਗ ਜਾਂਦਾ, ਲੇਕਿਨ ਉਸਨੂੰ ਵਿਆਕਰਣ ਕਿਸੇ ਨੇ ਵੀ ਨਹੀਂ ਸਿਖਾਈ ਹੁੰਦੀ। ਸੋ ਭਾਸ਼ਾ ਨੂੰ ਵਿਆਕਰਣ ਤੋਂ ਬਿਨਾਂ ਵੀ ਸਿੱਖਿਆ ਜਾ ਸਕਦਾ। ਹੁਣ ਤੁਸੀਂ ਕਹੋਗੇ ਜੀ ਵਿਆਕਰਣ ਤੇ ਤਾਂ ਸਾਰੀ ਭਾਸ਼ਾ ਟਿਕੀ ਹੁੰਦੀ ਆ, ਵੀ ਵਿਆਕਰਣ ਤੋਂ ਬਿਨਾਂ ਆਪਾਂ ਕਿਵੇਂ ਸਿੱਖ ਸਕਦੇ ਆ? ਬਿਲਕੁਲ ਤੁਹਾਡੀ ਗੱਲ ਜਾਇਜ਼ ਆ, ਲੇਕਿਨ ਆਪਾਂ ਬੱਚੇ ਵਾਲੇ ਤਰੀਕੇ ਨਾਲ ਭਾਸ਼ਾ ਨੂੰ ਸਰਲ ਤਰੀਕੇ ਦੇ ਨਾਲ ਵੀ ਆਪਾਂ ਸਿੱਖ ਸਕਦੇ ਹਾਂ। ਤੇ ਦੂਸਰੀ ਜ਼ਰੂਰੀ ਗੱਲ, ਅਨੁਵਾਦ ਨਹੀਂ ਕਰਨਾ। ਅਨੁਵਾਦ ਤੋਂ ਮੇਰਾ ਭਾਵ ਹੈਗਾ ਵੀ ਪੰਜਾਬੀ 'ਚ ਪਹਿਲਾਂ ਆਪਾਂ ਵਾਕ ਬਣਾਉਂਦੇ ਹਾਂ, ਫਿਰ ਉਹਨੂੰ ਆਪਾਂ ਇਕੱਲੇ ਇਕੱਲੇ ਸ਼ਬਦ ਦੀ ਆਪਾਂ ਇੰਗਲਿਸ਼ ਬਣਾਉਂਦੇ ਹਾਂ, ਉਸ ਤੋਂ ਬਾਅਦ ਫਿਰ ਆਪਾਂ ਉਹਨੂੰ ਅਰੇਂਜ ਕਰਦੇ ਹਾਂ ਇੰਗਲਿਸ਼ ਵਾਲੇ ਸੈਂਟੈਂਸ ਨੂੰ ਤੇ ਫਿਰ ਆਪਾਂ ਉਹਨੂੰ ਬੋਲਦੇ ਹਾਂ।
ਇਹ ਬਹੁਤ ਲੰਬਾ ਪ੍ਰੋਸੈਸ ਆ। ਪਹਿਲਾਂ ਪਹਿਲਾਂ ਆਪਾਂ ਨੂੰ ਇਹ ਸਿੱਖਣ ਲੱਗੇ ਬੜਾ ਸੌਖਾ ਲੱਗਦਾ ਤੇ ਵਧੀਆ ਲੱਗਦਾ ਵੀ ਅਨੁਵਾਦ ਨਾਲ ਆਪਾਂ ਸਿੱਖ ਰਹੇ ਹਾਂ, ਲੇਕਿਨ ਬਾਅਦ ਦੇ ਵਿੱਚ ਜਾ ਕੇ ਇਹ ਸਭ ਤੋਂ ਵੱਡਾ ਰੋੜਾ ਇਹੀ ਬਣਦਾ। ਇਸੇ ਦੀ ਵਜ੍ਹਾ ਨਾਲ ਆਪਾਂ ਭਾਸ਼ਾ ਨੂੰ ਚੰਗੀ ਤਰ੍ਹਾਂ ਨਾਲ ਨਹੀਂ ਬੋਲ ਪਾਉਂਦੇ ਹੈਗੇ। ਇਸ ਦੇ ਬਜਾਏ ਹੋਰ ਤਰੀਕਾ ਆਪਾਂ ਨੂੰ ਅਪਣਾਉਣਾ ਚਾਹੀਦਾ, ਜੋ ਆਪਾਂ ਅੱਗੇ ਜਾ ਕੇ ਡਿਸਕਸ ਕਰਾਂਗੇ। ਤੀਸਰੀ ਬਹੁਤ ਹੀ ਜ਼ਰੂਰੀ ਗੱਲ, ਸਿੱਖਣ ਦੇ ਪਹਿਲੇ ਦੌਰ ਦੇ ਵਿੱਚ ਲਿਖਣ ਅਤੇ ਪੜ੍ਹਨ ਤੇ ਬਹੁਤ ਜ਼ਿਆਦਾ ਜ਼ੋਰ ਨਾ ਦਿਓ। ਜੇ ਤੁਹਾਨੂੰ ਥੋੜ੍ਹੇ ਬਹੁਤ ਅੱਖਰ ਜੋੜ ਕੇ ਪੜ੍ਹਨੇ ਆਉਂਦੇ ਨੇ, ਉਹ ਤੁਹਾਡੇ ਲਈ ਬਹੁਤ ਸਫੀਸ਼ੀਐਂਟ ਹੋਣਗੇ। ਸਿਰਫ ਤੇ ਸਿਰਫ ਪਹਿਲਾਂ ਆਪਾਂ ਬੋਲਣੀ ਸਿੱਖੋ। ਇਹ ਇਸ ਕਰਕੇ ਜ਼ਰੂਰੀ ਆ ਕਿਉਂਕਿ ਦੋਹਾਂ ਭਾਸ਼ਾਵਾਂ ਦੀ ਬਣਤਰ ਬਹੁਤ ਹੀ ਅਲੱਗ-ਅਲੱਗ ਤਰੀਕੇ ਨਾਲ ਆ। ਪੰਜਾਬੀ ਦੇ ਵਿੱਚ ਆਪਾਂ ਇੱਕੋ ਸਮੇਂ ਤੇ ਉਹਨੂੰ ਪੜ੍ਹਨਾ, ਲਿਖਣਾ ਤੇ ਬੋਲਣਾ ਸਿੱਖ ਸਕਦੇ ਹਾਂ, ਲੇਕਿਨ ਇੰਗਲਿਸ਼ ਦੇ ਵਿੱਚ ਇਹ ਚੀਜ਼ ਅਪਲਾਈ ਨਹੀਂ ਹੁੰਦੀ ਹੈਗੀ। ਇੰਗਲਿਸ਼ ਦੀ ਬਣਤਰ ਹੋਰ ਤਰ੍ਹਾਂ ਦੀ ਆ। ਤਿੰਨੇ ਅਲੱਗ-ਅਲੱਗ ਤਰੀਕਿਆਂ ਨਾਲ ਇਹ ਤਿੰਨੇ ਚੀਜ਼ਾਂ ਸਿੱਖੀਆਂ ਜਾਂਦੀਆਂ ਨੇ। ਸੋ ਇਸੇ ਕਰਕੇ ਇਹ ਵਾਲਾ ਜਿਹੜਾ ਤਰੀਕਾ ਹੈਗਾ, ਇਹ ਆਪਾਂ ਇੰਗਲਿਸ਼ ਦੇ ਵਿੱਚ ਨਹੀਂ ਅਪਣਾ ਸਕਦੇ ਹੈਗੇ। ਤੇ ਚੌਥੀ ਸਭ ਤੋਂ ਜ਼ਰੂਰੀ ਗੱਲ, ਸ਼ੁਰੂਆਤ ਦੇ ਵਿੱਚ ਸ਼ਾਰਟਕਟ ਦੇ ਪਿੱਛੇ ਨਾ ਜਾਓ। ਸ਼ਾਰਟਕਟ ਵਾਲਾ ਰਸਤਾ ਤੁਹਾਡਾ ਸਭ ਤੋਂ ਲੰਬਾ ਰਸਤਾ ਬਣ ਜਾਣਾ। ਤੁਸੀਂ ਆਪ ਸਿਆਣੇ ਹੋ, ਜੇ ਕਿਸੇ ਭਾਸ਼ਾ ਨੂੰ ਸ਼ਾਰਟਕਟ ਦੇ ਨਾਲ ਸਿੱਖਿਆ ਜਾ ਸਕਦਾ ਤਾਂ ਆਪਾਂ ਸਾਰਿਆਂ ਨੂੰ ਹੀ ਦਸ ਦਸ, ਪੰਦਰਾਂ ਪੰਦਰਾਂ, ਵੀਹ ਵੀਹ ਭਾਸ਼ਾਵਾਂ ਹੁਣ ਤੱਕ ਆਈਆਂ ਹੁੰਦੀਆਂ। ਇੱਕ ਭਾਸ਼ਾ ਨੂੰ ਸਿੱਖਣ ਦੇ ਲਈ ਜੋ ਲੋੜੀਂਦਾ ਸਮਾਂ ਉਹ ਚਾਹੀਦਾ। ਹਾਂ, ਕੋਈ ਜਲਦੀ ਸਿੱਖ ਸਕਦਾ, ਕਿਸੇ ਨੂੰ ਸਮਾਂ ਲੱਗ ਸਕਦਾ। ਜੇਕਰ ਇਸ ਵੀਡੀਓ ਨੂੰ ਤੁਸੀਂ ਹੁਣ ਤੱਕ ਇਸ ਕਰਕੇ ਦੇਖ ਰਹੇ ਸੀ ਕਿ ਮੈਂ ਤੁਹਾਨੂੰ ਕੋਈ ਸ਼ਾਰਟਕਟ ਦੱਸੂੰਗਾ ਜਿਸ ਨਾਲ ਤੁਸੀਂ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਤੁਹਾਨੂੰ ਭਾਸ਼ਾ ਆ ਜਾਊਗੀ, ਤਾਂ ਮੈਂ ਤੁਹਾਡੇ ਤੋਂ ਮਾਫੀ ਚਾਹੁੰਦਾ। ਲੇਕਿਨ ਇਸ ਨੂੰ ਸਿੱਖਣ ਦਾ ਸੌਖਾ ਤੇ ਸਰਲ ਤਰੀਕਾ ਹੈਗਾ ਜਿਸ ਨਾਲ ਤੁਹਾਨੂੰ ਇਹ ਭਾਸ਼ਾ ਸਿੱਖਣ ਦੀ ਖਿੱਚ ਵੀ ਬਣੂਗੀ। ਹੁਣ ਆਪਾਂ ਉਸੇ ਸਵਾਲ ਦਾ ਜਵਾਬ ਦਿੰਦੇ ਹਾਂ ਵੀ ਆਪਾਂ ਨੇ ਕੀ ਕਰਨਾ। ਸਭ ਤੋਂ ਪਹਿਲੀ ਗੱਲ, ਆਪਾਂ ਨੇ ਫੋਟੋਆਂ ਦੁਆਰਾ ਸਿੱਖਣਾ, ਕਿਉਂਕਿ ਫੋਟੋਆਂ ਦੇ ਨਾਲ ਆਪਣਾ ਦਿਮਾਗ ਚੀਜ਼ਾਂ ਨੂੰ ਜਲਦੀ ਪਿਕ ਕਰਦਾ, ਜਲਦੀ ਸਿੱਖਦਾ। ਤੇ ਦੂਸਰੀ ਬਹੁਤ ਹੀ ਜ਼ਰੂਰੀ ਗੱਲ, ਸ਼ੁਰੂਆਤ ਦੇ ਵਿੱਚ ਛੋਟੇ-ਛੋਟੇ ਵਾਕ ਬਣਾਉਣੇ ਨੇ, ਵੱਡੇ ਵਾਕਾਂ ਦੇ ਵਿੱਚ ਆਪਾਂ ਨੇ ਨਹੀਂ ਅਲਝਣਾ। ਇਹ ਬਹੁਤ ਹੀ ਜ਼ਰੂਰੀ ਆ ਕਿਉਂਕਿ ਸ਼ੁਰੂਆਤ ਦੇ ਵਿੱਚ ਜਦੋਂ ਤੁਸੀਂ ਲੰਬੇ ਵਾਕ ਬਣਾਓਗੇ, ਵੱਡੇ ਵਾਕ ਬਣਾਓਗੇ, ਤਾਂ ਉਹਦੇ ਵਿੱਚ ਗਲਤੀਆਂ ਹੋਣ ਦੇ ਚਾਂਸ ਜ਼ਿਆਦਾ ਹੁੰਦੇ ਨੇ, ਤੇ ਜਦੋਂ ਜ਼ਿਆਦਾ ਗਲਤੀਆਂ ਹੋਣਗੀਆਂ ਤਾਂ ਆਪਾਂ ਨਿਰਾਸ਼ ਹੋ ਜਾਂਦੇ ਹਾਂ, ਤੇ ਨਿਰਾਸ਼ ਹੋਣ ਦੀ ਵਜ੍ਹਾ ਨਾਲ ਆਪਣੇ 'ਚ ਸਿੱਖਣ ਦੀ ਰੁਚੀ ਉਹ ਘਟ ਜਾਂਦੀ ਆ। ਉਸ ਦੇ ਵਿਪਰੀਤ ਜਦੋਂ ਆਪਾਂ ਛੋਟੇ-ਛੋਟੇ ਵਾਕ ਆਪਾਂ ਬਣਾਉਂਦੇ ਹਾਂ ਤਾਂ ਆਪਣੇ ਦਿਮਾਗ ਨੂੰ ਇਸ ਤਰ੍ਹਾਂ ਨਾਲ ਲੱਗਦਾ ਵੀ ਜੋ ਵੀ ਅਸੀਂ ਸਿੱਖ ਰਹੇ ਹਾਂ ਉਹ ਆਪਾਂ ਵਰਤ ਵੀ ਰਹੇ ਹਾਂ ਤੇ ਸਿੱਖਣ ਦਾ ਸਾਨੂੰ ਇੰਸਟੈਂਟਲੀ ਫਾਇਦਾ ਹੋ ਰਿਹਾ। ਇਸੇ ਕਰਕੇ ਜਦੋਂ ਛੋਟੇ ਵਾਕ ਆਪਾਂ ਸਿੱਖਦੇ ਹਾਂ ਤਾਂ ਉਹਨਾਂ ਦੇ ਨਾਲ ਆਪਣਾ ਉਤਸ਼ਾਹ ਵੱਧਦਾ, ਤੇ ਜਦੋਂ ਆਪਣਾ ਉਤਸ਼ਾਹ ਵੱਧਦਾ, ਆਪਣੇ 'ਚ ਕੌਨਫੀਡੈਂਸ ਆਉਂਦਾ, ਤਾਂ ਆਪਾਂ ਹੋਰ ਸਿੱਖਣ ਦੀ ਰੁਚੀ ਆਪਣੇ 'ਚ ਪੈਦਾ ਹੁੰਦੀ ਆ। ਸੋ ਇਹ ਬਹੁਤ ਹੀ ਜ਼ਰੂਰੀ ਆ ਕਿਉਂਕਿ ਇਸੇ ਦੇ ਨਾਲ ਹੀ ਸ਼ੁਰੂਆਤੀ ਦੌਰ ਦੇ ਵਿੱਚ ਆਪਾਂ ਆਪਣਾ ਮਨੋਬਲ ਜਿਹੜਾ ਹੈਗਾ ਉਹ ਕਾਇਮ ਰੱਖ ਸਕਦੇ ਹਾਂ। ਇਹ ਬਹੁਤ ਹੀ ਜ਼ਿਆਦਾ ਜ਼ਰੂਰੀ ਆ ਕਿਉਂਕਿ ਜਦੋਂ ਆਪਾਂ ਛੋਟੇ ਵਾਕ ਸਹੀ ਤਰੀਕੇ ਨਾਲ ਬਣਾਉਂਦੇ ਆ ਤਾਂ ਉਹਨਾਂ ਨੂੰ ਵੱਡਾ ਕਰਨਾ ਤੇ ਡਿਵੈਲਪ ਕਰਨਾ ਬਹੁਤ ਹੀ ਸੌਖਾ ਹੋ ਜਾਂਦਾ। ਜੋ ਵੀ ਨੁਕਤੇ ਮੈਂ ਤੁਹਾਨੂੰ ਹੁਣ ਤੱਕ ਦੱਸੇ ਨੇ, ਇਹਨਾਂ ਨੂੰ ਆਪਾਂ ਪਰਖਦੇ ਹਾਂ। ਸੋ ਇਸ ਦੀ ਪਰਖ ਕਰਨ ਦੇ ਲਈ ਆਪਾਂ ਸਭ ਤੋਂ ਵੱਡੀ ਸਮੱਸਿਆ ਦਾ ਹੱਲ ਕਰਦੇ ਹਾਂ। ਸਭ ਤੋਂ ਔਖਾ ਸਾਨੂੰ ਇੰਗਲਿਸ਼ ਦੇ ਵਿੱਚ ਲੱਗਦਾ ਵਾਕ ਬਣਾਉਣੇ। ਆਪਾਂ ਨੂੰ ਲੱਗਦਾ ਵੀ ਇੰਗਲਿਸ਼ ਅਸੀਂ ਸ਼ਬਦ ਵੀ ਸਿੱਖ ਲਏ, ਤੇ ਸਾਨੂੰ ਸ਼ਬਦਾਂ ਦੇ ਅਰਥ ਵੀ ਪਤਾ ਨੇ, ਲੇਕਿਨ ਸਾਡੇ ਤੋਂ ਵਾਕ ਨਹੀਂ ਬਣਦੇ ਹੈਗੇ। ਸੋ ਆਪਾਂ ਸੌਖੇ ਤਰੀਕੇ ਨਾਲ ਕਿਸ ਤਰ੍ਹਾਂ ਨਾਲ ਵਾਕ ਬਣਾ ਸਕਦੇ ਹਾਂ, ਇਹ ਆਪਾਂ ਡਿਸਕਸ ਕਰਦੇ ਹਾਂ। ਪਹਿਲੀ ਗੱਲ ਤੁਹਾਨੂੰ ਯਾਦ ਇਹ ਹੋਊਗੀ ਵੀ ਦਿਮਾਗ ਪਹਿਲਾਂ ਵਿਰੋਧ ਕਰਦਾ, ਉਸ ਵਿਰੋਧ ਨੂੰ ਰੋਕ ਕੇ ਇੱਕ ਵਾਰੀ ਤੁਸੀਂ ਪਰਖ ਜ਼ਰੂਰ ਕਰਨੀ ਹੈ। ਵੈਸੇ ਤਾਂ ਬਹੁਤ ਤਰੀਕਿਆਂ ਦੇ ਵਾਕ ਬਣਾਏ ਜਾ ਸਕਦੇ ਨੇ, ਲੇਕਿਨ ਉਹਨਾਂ ਦੇ ਵਿੱਚੋਂ ਆਪਾਂ ਕੁਝ ਕੁ ਤਰੀਕੇ ਇੱਥੇ ਦੇਖਾਂਗੇ। ਸੋ ਵਾਕ ਬਣਾਉਣ ਦੇ ਲਈ ਤੁਹਾਨੂੰ ਦੋ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ। ਪਹਿਲਾ, ਕਿਸ ਦੀ ਗੱਲ ਕਰ ਰਹੇ ਹਾਂ, ਦੂਸਰਾ ਉਸ ਬਾਰੇ ਕੀ ਗੱਲ ਕਰ ਰਹੇ ਹਾਂ। ਪਹਿਲਾ ਕਿਸ ਦੀ ਗੱਲ, ਦੂਸਰਾ ਉਸ ਦੇ ਬਾਰੇ ਕੀ ਗੱਲ ਕਰ ਰਹੇ ਹਾਂ। ਹੁਣ ਇਸੇ ਦੇ ਆਸਰੇ ਆਪਾਂ ਵਾਕ ਬਣਾ ਕੇ ਦੇਖਾਂਗੇ। ਹੁਣ ਵਾਕ ਬਣਾਉਣ ਦੇ ਲਈ ਤਿੰਨ ਸ਼ਬਦਾਂ ਦੀ ਆਪਾਂ ਨੂੰ ਲੋੜ ਪਊਗੀ, ਇਹ ਪਹਿਲਾਂ ਤੋਂ ਹੀ ਤੁਹਾਨੂੰ ਆਉਂਦੇ ਨੇ, ਇਹਦੇ ਰਿਲੇਟਡ ਹੀ ਆਪਾਂ ਵਾਕ ਬਣਾਵਾਂਗੇ। ਪਹਿਲਾ ਹੈਗਾ ਰਿਪੇਅਰ। ਆਪਾਂ ਕਹਿੰਦੇ ਹਾਂ ਗੱਡੀ ਰਿਪੇਅਰ ਕਰਾ ਲਓ, ਮੋਟਰਸਾਈਕਲ ਰਿਪੇਅਰ ਕਰਾ ਲਓ ਜੀ। ਰਿਪੇਅਰ ਸ਼ਬਦ ਹੈ ਇੰਗਲਿਸ਼ ਦਾ, ਲੇਕਿਨ ਆਪਾਂ ਵਰਤਦੇ ਹਾਂ ਪੰਜਾਬੀ ਦੇ ਵਿੱਚ। ਸੋ ਇੱਕ ਤਾਂ ਸ਼ਬਦ ਹੋ ਗਿਆ ਰਿਪੇਅਰ, ਤੇ ਦੂਸਰਾ ਸ਼ਬਦ ਹੈਗਾ ਪਾਲਿਸ਼, ਲੇਕਿਨ ਆਪਾਂ ਪੰਜਾਬੀ ਚ ਇਹਨੂੰ ਕਹਿੰਦੇ ਪਾਲਿਸ਼। ਆ ਉਹਨੇ ਪਾਲਿਸ਼ ਕਰਦੇ ਵੀ, ਬੂਟ ਪਾਲਿਸ਼ ਕਰਦੇ ਆ, ਗੱਡੀ ਨੂੰ ਪਾਲਿਸ਼ ਕਰਦੇ। ਤੀਸਰਾ ਵੀ ਤੁਹਾਨੂੰ ਪਹਿਲਾਂ ਤੋਂ ਹੀ ਪਤਾ, ਉਹ ਕਹਿੰਦਾ ਡਾਂਸ, ਡਾਂਸ ਕਰਨਾ ਜੀ, ਵਿਆਹ 'ਚ ਜਾ ਕੇ ਡਾਂਸ ਕਰਨਾ, ਫਲਾਨੀ ਜਗ੍ਹਾ ਡਾਂਸ ਕਰਨਾ। ਸੋ ਤੀਸਰਾ ਡਾਂਸ। ਇਹ ਤਿੰਨਾਂ ਸ਼ਬਦਾਂ ਤੋਂ ਹੀ ਆਪਾਂ ਵਾਕ ਬਣਾ ਕੇ ਦੇਖਾਂਗੇ। ਹੁਣ ਆਪਾਂ ਇਸ ਤਸਵੀਰ ਦੇ ਰਿਲੇਟਡ ਆਪਾਂ ਨੇ ਵਾਕ ਬਣਾਉਣਾ। ਸੋ ਪਹਿਲੀ ਗੱਲ, ਪਹਿਲਾਂ ਆਪਾਂ ਨੂੰ ਕੀ ਚਾਹੀਦਾ, ਕਿਸ ਦੀ ਗੱਲ ਕਰ ਰਹੇ ਹਾਂ ਆਪਾਂ? ਇਸ ਦੀ ਗੱਲ ਕਰ ਰਹੇ ਹਾਂ, ਇਹ ਗੁੜੀਆ ਦੀ ਗੱਲ ਕਰ ਰਹੇ ਹਾਂ। ਉਸ ਦੇ ਬਾਰੇ ਕੀ ਗੱਲ ਕਰ ਰਹੇ ਹਾਂ, ਦੂਸਰੀ ਚੀਜ਼ ਜਿਹੜੀ ਚਾਹੀਦੀ ਆ, ਉਸ ਬਾਰੇ ਕੀ ਗੱਲ ਕਰ ਰਹੇ ਹਾਂ, ਉਹ ਕੀ ਕਰ ਰਹੀ ਆ, ਉਸ ਦੇ ਬਾਰੇ ਆਪਾਂ ਦੱਸ ਰਹੇ ਹਾਂ ਵੀ ਉਹ ਪਾਲਿਸ਼ ਕਰ ਰਹੀ ਆ, ਆਪਣੇ ਜਿਹੜੇ ਸ਼ੂਜ਼ ਹੈਗੇ ਉਹ ਪਾਲਿਸ਼ ਕਰ ਰਹੀ ਆ। ਆਪਾਂ ਨੇ ਸਿਰਫ ਇੱਕੋ ਹੀ ਚੀਜ਼ ਕਰਨੀ ਆ, ਇਹ ਪਾਲਿਸ਼ ਦੇ ਅੱਗੇ ਆਪਾਂ ਨੇ ਇੰਗ ਲਾ ਦੇਣਾ, ਪਾਲਿਸ਼ਿੰਗ। ਪਾਲਿਸ਼ਿੰਗ ਕੀ ਕਰ ਰਹੀ ਹੈ ਜੀ? ਪਾਲਿਸ਼ ਕਰ ਰਹੀ ਆ, ਪਾਲਿਸ਼ਿੰਗ। ਹੁਣ ਆਪਾਂ ਗੱਲ ਕਿਹਦੀ ਕਰ ਰਹੇ ਹਾਂ? ਇਸ ਗੁੜੀਆ ਦੀ ਕਰ ਰਹੇ ਹਾਂ। ਹੁਣ ਇਹਨੂੰ ਆਪਾਂ ਕਿਵੇਂ ਸੰਬੋਧਨ ਕਰਾਂਗੇ? ਇਸ ਦੇ ਲਈ ਆਪਾਂ ਯੂਜ਼ ਕਰਾਂਗੇ ਸ਼ੀ। ਤੇ ਕੀ ਕਰ ਰਹੀ ਆ? ਪਾਲਿਸ਼ਿੰਗ। ਬਸ ਇਹਦੇ ਵਿਚਕਾਰ ਆਪਾਂ ਨੇ ਇੱਕ ਇਜ਼ ਲਾ ਦੇਣਾ, I S is. I S ਨੂੰ ਆਪਾਂ I S ਨਹੀਂ ਪ੍ਰੋਨਾਂਸ ਕਰਦੇ ਹੈਗੇ, ਇਹਨੂੰ ਆਪਾਂ is, ਜ਼, is. She is polishing. She is polishing. ਬਸ ਕੀ ਇਹਦਾ ਮਤਲਬ ਕੀ ਆ? ਮੌਕੇ ਤੇ ਉਹ ਕੀ ਕਰ ਰਹੀ ਆ? ਉਹ ਪਾਲਿਸ਼ ਕਰ ਰਹੀ ਆ ਜੀ। She is polishing. ਇੱਥੇ ਮੈਂ ਅਨੁਵਾਦ ਨਹੀਂ ਕਰ ਰਿਹਾ, ਤੁਹਾਨੂੰ ਡਾਇਰੈਕਟ ਮੈਂ ਸੈਂਟੈਂਸ ਵਾਕ ਬਣਾਉਣਾ ਦੱਸ ਰਿਹਾ, ਤੇ ਅਗਲੀਆਂ ਤਸਵੀਰਾਂ ਦੇ ਵਿੱਚ ਤੁਹਾਨੂੰ ਹੋਰ ਚੀਜ਼ਾਂ ਇਹ ਕਲੀਅਰ ਹੁੰਦੀਆਂ ਜਾਣੀਆਂ ਨੇ। ਹੁਣ ਦੇਖੋ, ਅਗਲੇ ਵਾਕਾਂ ਦੇ ਵਿੱਚ ਆਹ ਦੋ ਚੀਜ਼ਾਂ ਸੇਮ ਰਹਿਣੀਆਂ ਨੇ, she is, ਇਹ ਦੋਏ ਸੇਮ ਰਹਿਣੇ ਨੇ। ਇਹ ਜਿਹੜੀ ਹੈਗੀ ਆ, ਅਗਲਾ ਜਿਹੜਾ ਐਕਸ਼ਨ ਹੈਗਾ ਉਹ ਚੇਂਜ ਹੁੰਦੇ ਰਹਿਣਾ। ਇਸੇ ਨੂੰ ਹੀ ਆਪਾਂ ਵਰਤ ਕੇ ਆਪਾਂ ਹੋਰ ਵਾਕ ਨੇ ਜਿਹੜੇ ਉਹ ਬਣਾ ਸਕਦੇ ਹਾਂ। ਹੁਣ ਇਸ ਦੇ ਵਿੱਚ ਆਪਾਂ ਇਹਨਾਂ ਦੀ ਗੱਲ ਕਰ ਰਹੇ ਹਾਂ, ਤੇ ਇਹਨਾਂ ਦੇ ਬਾਰੇ ਕੀ ਗੱਲ ਕਰ ਰਹੇ ਹਾਂ? ਰਿਪੇਅਰ, ਰਿਪੇਅਰਿੰਗ, ਆਈਐਨਜੀ ਨਾਲ ਲਾ ਦੇਣਾ, repairing. She is repairing.
She is repairing. ਹੁਣ ਇੱਥੇ ਦੇਖੋ, ਡਾਂਸ, ਕੀ ਲਾਉਣਾ ਅੱਗੇ? I N G, dancing. She is dancing. ਹੁਣ ਅਗਲੇ ਵਾਕਾਂ ਦੇ ਵਿੱਚ ਜਿਹੜੇ ਆਪਾਂ ਐਕਸ਼ਨਸ ਹੁਣ ਇੱਥੇ ਕਿਰਿਆਵਾਂ ਦੇਖੀਆਂ ਨੇ, ਉਹ ਇਹੀ ਰਹਿਣਗੀਆਂ ਤੇ ਇਹ ਵਾਲਾ ਵੀ ਉਹੀ ਰਹੂਗਾ, ਲੇਕਿਨ ਇੱਥੋਂ ਜਿਹੜਾ ਸੰਬੋਧਨ ਕਰਨ ਵਾਲਾ ਜਿਹੜਾ ਸ਼ਬਦ ਆ, ਉਹ ਚੇਂਜ ਹੋ ਜਾਊਗਾ। ਬਸ ਇੱਥੇ ਸ਼ੀ ਵਾਲਾ ਹੈਗਾ ਜਿਹੜਾ, ਉਹ ਬਦਲ ਜਾਊਗਾ। ਹੁਣ ਆਪਾਂ ਜਦੋਂ ਪੁਰਸ਼ ਨੂੰ ਸੰਬੋਧਨ ਕਰਦੇ ਹਾਂ ਤਾਂ ਉਹਦੇ ਲਈ ਆਪਾਂ ਯੂਜ਼ ਕਰਦੇ ਹਾਂ ਹੀ। ਅਗਲਾ ਉਹੀ ਰਹਿਣਾ, ਸੇਮ ਰਹਿਣਾ। He is polishing. ਮੈਨੂੰ ਲੱਗਦਾ ਵੀ ਹੁਣ ਤੁਸੀਂ ਆਪਣੇ ਆਪ ਹੀ ਬਣਾ ਸਕਦੇ ਹੋ। He is repairing. ਇਸ ਨੂੰ ਵੀ ਆਪਣੇ ਆਪ ਬਣਾ ਲਓਗੇ। ਹੁਣ ਇਹ ਵੀ ਬਹੁਤ ਸੌਖਾ। He is dancing. ਹੁਣ ਇਸੇ ਤੋਂ ਹੀ ਆਪਾਂ ਇੱਕ ਹੋਰ ਤਰੀਕੇ ਦਾ ਵਾਕ ਸਿੱਖ ਲੈਂਦੇ ਆ। ਹੁਣ ਮੌਕੇ ਤੇ ਉਹ ਕੀ ਕਰ ਰਹੀ ਆ? ਹੁਣ ਤੁਸੀਂ ਮੈਨੂੰ ਪੁੱਛੋ ਵੀ ਉਹ ਕੀ ਕਰ ਰਹੇ ਆ, ਮੈਂ ਕਹੂੰਗਾ ਵੀ she is polishing. ਮੈਂ ਤੁਹਾਨੂੰ ਦੱਸ ਰਿਹਾ ਵੀ ਉਹ ਕੀ ਕਰ ਰਹੀ ਆ। She is polishing. ਤੇ ਹੁਣ ਤੁਸੀਂ ਪੁੱਛੋ ਜੀ ਉਹ ਕੱਲ ਕੀ ਕਰ ਰਹੀ ਸੀਗੀ, ਤੇ ਮੈਂ ਕਹੂੰਗਾ ਵੀ she was polishing. ਇਸ ਦੇ ਬਦਲੇ ਆਪਾਂ ਨੇ was ਲਾ ਦੇਣਾ ਬਸ। She was polishing. ਇਸੇ ਤਰ੍ਹਾਂ ਨਾਲ she is repairing. She was repairing. ਹੁਣ ਦੇਖੋ, ਇੱਥੇ ਹੀ ਇੱਕ ਹੋਰ ਚੀਜ਼ ਸਮਝਣ ਵਾਲੀ ਆ। ਜਦੋਂ ਇੰਗਲਿਸ਼ ਦੇ ਵਿੱਚ ਕਿਸੇ ਵੀ ਵਾਕ ਨੂੰ ਬੋਲਿਆ ਜਾਂਦਾ, ਜਾਂ ਜਿਹੜੇ ਗੋਰੇ ਲੋਕ ਨੇ ਜਿਹੜੇ, ਉਹ ਜਦੋਂ ਬੋਲਦੇ ਨੇ ਤਾਂ ਉਹ ਬਹੁਤ ਤੇਜ਼ ਇੰਗਲਿਸ਼ ਨੂੰ ਬੋਲਦੇ ਨੇ, ਉਹ ਸੈਂਟੈਂਸ ਨੂੰ ਕੰਟਰੈਕਟ ਕਰਕੇ ਬੋਲਦੇ ਨੇ। ਸੋ ਇੱਥੇ ਜਿਵੇਂ ਆਪਾਂ ਇੱਥੇ ਬੋਲ ਰਹੇ ਹਾਂ she is polishing, ਉਹ ਕਹਿਣਗੇ she is polishing, she is repairing, she was polishing, she was repairing. ਬਸ ਇਹ ਕੱਲ ਕਰ ਰਹੀ ਸੀ, ਇਹ ਅੱਜ ਕਰ ਰਹੇ ਨੇ ਆਪਣੇ ਸਾਹਮਣੇ, ਹੁਣ ਹੋ ਰਹੀ ਆ, ਆਹ ਚੀਜ਼ ਕੱਲ ਹੋ ਰਹੀ ਸੀ। ਬਸ ਉਹ ਤੇ ਇਸ ਦੇ ਜਗ੍ਹਾ was ਲੱਗ ਜਾਣਾ। ਹੁਣ ਇਸ ਨੂੰ ਤੁਸੀਂ ਆਪਣੇ ਆਪ ਹੀ ਕਰ ਸਕਦੇ ਹੋ। ਇਹ ਅੱਜ ਦੀ ਗੱਲ ਹੈ, ਹੁਣ ਤੁਹਾਡੇ ਸਾਹਮਣੇ ਹੁਣ ਕਰ ਰਹੇ ਨੇ, ਇਹ ਕੱਲ ਕਰ ਰਹੇ ਸੀਗੇ। ਜਿਹੜੇ ਆਪਾਂ ਹੁਣ ਪਹਿਲਾਂ ਸੈਂਟੈਂਸ ਬਣਾ ਕੇ ਹਟੇ ਆ, ਉਹਦੇ ਵਿੱਚੋਂ ਸਿਰਫ ਇੱਕੋ ਹੀ ਚੀਜ਼ ਆਪਾਂ ਨੂੰ ਬਦਲਣ ਦੀ ਲੋੜ ਹੈਗੀ ਆ। ਜਿੱਥੇ ਆਪਾਂ ਨੇ ਸ਼ੀ ਲਾਇਆ ਸੀ, ਉਹਦੇ ਬਦਲੇ ਆਪਾਂ ਨੇ ਹੀ ਲਾ ਦੇਣਾ, ਕਿਉਂਕਿ ਇੱਥੇ ਹੁਣ ਆਪਾਂ ਪੁਰਸ਼ਾਂ ਨੂੰ ਸੰਬੋਧਨ ਕਰ ਰਹੇ ਹਾਂ। ਸੋ ਇੱਥੇ ਆਪਾਂ ਲਾਵਾਂਗੇ he is polishing, he is repairing, he was polishing, he was repairing. ਇਸੇ ਵਾਕ ਨੂੰ ਆਪਾਂ ਹੋਰ ਵੀ ਲੰਬਾ ਕਰ ਸਕਦੇ ਹਾਂ। ਜੇ ਆਪਾਂ ਮੂਲ ਵਾਕ ਸਹੀ ਤਰੀਕੇ ਨਾਲ ਬਣਾਇਆ ਤਾਂ ਉਹਨੂੰ ਲੰਬਾ ਕਰਨਾ ਬੜਾ ਸੌਖਾ। ਹੁਣ ਇਹ ਵਾਕ ਹੈਗਾ she was polishing. ਆਪਾਂ ਕਹਿੰਦੇ ਕੀ ਪਾਲਿਸ਼ ਕਰ ਰਹੀ ਸੀ? ਕਹਿੰਦੇ shoes. She was polishing her shoes. ਹੁਣ ਆਪਾਂ ਹੋਰ ਜਾਣਕਾਰੀ ਪਾਉਣੀ ਆ, ਕਿੱਥੇ ਪਾਲਿਸ਼ ਕਰ ਰਹੀ ਸੀ? She was polishing her shoes in the room. ਕਦੋਂ ਕਰ ਰਹੀ ਸੀ? ਕੱਲ ਕਰ ਰਹੀ ਸੀ। Yesterday she was polishing her shoes in the room. ਇਸ ਤਰੀਕੇ ਨਾਲ ਜੇ ਆਪਾਂ ਮੂਲ ਵਾਕ ਸਹੀ ਬਣਾਇਆ ਹੋਇਆ ਤਾਂ ਉਹਨੂੰ ਵਧਾਉਣਾ, ਉਹਨੂੰ ਲੰਬਾ ਕਰਨਾ ਬੜਾ ਈਜ਼ੀ ਹੋ ਜਾਂਦਾ ਆਪਣੇ ਲਈ। ਹੁਣ ਆਪਾਂ ਪਹਿਲਾਂ ਵਾਕ ਤਾਂ ਬਣਾਉਣੇ ਸਿੱਖ ਚੁੱਕੇ ਹਾਂ। ਹੁਣ ਫਰਜ਼ ਕਰੋ ਆਪਾਂ ਨੇ ਕੁਝ ਨਵੇਂ ਸ਼ਬਦ ਸਿੱਖੇ ਨੇ ਤੇ ਨਵੇਂ ਸ਼ਬਦਾਂ ਦੇ ਹੀ ਆਪਾਂ ਨੇ ਵਾਕ ਬਣਾਉਣੇ ਨੇ। ਸੋ ਇੱਥੇ ਇਹ ਦੇਖੋ, play, play, ਲਾਫ, ਹੱਸ ਰਹੀ ਆ, ਹੱਸਣਾ ਲਾਫ। ਰੋਣਾ ਕ੍ਰਾਈ, ਕ੍ਰਾਈ। ਹੁਣ ਹੁਣ ਤੁਹਾਨੂੰ ਪਤਾ ਹੀ ਆ ਵੀ ਉਹਨਾਂ ਦੇ ਨਾਲ ਆਪਾਂ ਆਈਐਨਜੀ ਲਾ ਦੇਣਾ। ਪਲੇਇੰਗ, ਲਾਫਿੰਗ, ਕ੍ਰਾਈਂਗ। ਹੁਣ ਕਰ ਰਹੇ ਆ, he is playing, he is crying, she is laughing. ਕੱਲ ਕਰ ਰਹੇ ਸੀ, he was playing, he was crying, she was laughing. English ਨੂੰ ਸੌਖਾ ਕਰਨ ਦੀ ਇੱਕ ਛੋਟੀ ਜਿਹੀ ਝਲਕ ਤੁਹਾਡੇ ਨਾਲ ਮੈਂ ਸਾਂਝੀ ਕੀਤੀ ਆ। ਇਸ ਤਰੀਕੇ ਨਾਲ ਆਪਾਂ ਇੰਗਲਿਸ਼ ਨੂੰ ਬਹੁਤ ਹੀ ਸੌਖੇ ਢੰਗ ਨਾਲ ਸਿੱਖ ਸਕਦੇ ਹਾਂ। ਜੇਕਰ ਤੁਹਾਨੂੰ ਇਹ ਤਰੀਕਾ ਪਸੰਦ ਆਇਆ ਤੇ ਇੰਟਰਸਟਿੰਗ ਲੱਗਿਆ, ਇਸੇ ਤਰੀਕੇ ਤੇ ਹੀ ਬਣਾਇਆ ਹੋਇਆ ਸੌ ਤੋਂ ਵੱਧ ਕਲਾਸਾਂ ਦਾ ਕੋਰਸ ਪੂਰੇ ਇੱਕ ਸਾਲ ਦੇ ਲਈ ਸਿਰਫ ਛੇ ਸੌ ਰੁਪਏ ਦੇ ਵਿੱਚ ਆਪਾਂ ਦੇ ਰਹੇ ਹਾਂ। ਇਹ ਕੋਰਸ ਸਾਡੀ ਐਪ ਦੇ ਦੁਆਰਾ ਪ੍ਰੋਵਾਈਡ ਕੀਤਾ ਜਾਂਦਾ ਤੇ ਤੁਸੀਂ ਆਪਣੇ ਸਮੇਂ ਦੇ ਅਨੁਸਾਰ ਜਦੋਂ ਮਰਜ਼ੀ ਉਸ ਦੇ ਵਿੱਚ ਕਲਾਸਾਂ ਦੇਖ ਸਕਦੇ ਹੋ। ਜੇ ਤੁਹਾਨੂੰ ਕਿਸੇ ਵੀ ਕਲਾਸ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਗੱਲ ਨਾ ਸਮਝ ਆਈ ਹੋਵੇ, ਤਾਂ ਮੇਰਾ ਇੱਕ ਖੁਦ ਦਾ ਪਰਸਨਲ WhatsApp number ਤੁਹਾਨੂੰ ਪ੍ਰੋਵਾਈਡ ਕੀਤਾ ਜਾਂਦਾ, ਜਿਸ ਦੇ ਵਿੱਚ ਤੁਸੀਂ ਉਹ ਕਲਾਸ ਦੇ ਰਿਲੇਟਡ ਜਿਹੜੇ ਸ਼ੰਕੇ ਨੇ ਤੁਹਾਡੇ, ਤੁਸੀਂ ਉਹ ਦੂਰ ਕਰ ਸਕਦੇ ਹੋ। ਐਂਡਰੋਇਡ ਦੇ ਉੱਤੇ ਮੇਰੇ ਨਾਮ ਦੇ ਉੱਤੇ ਐਪ ਹੈਗੀ ਆ Hardeep Singh's Classes, ਤੇ ਆਈਫੋਨ ਦੇ ਉੱਤੇ ਮਾਈ ਇੰਸਟੀਚਿਊਟ ਨਾਮ ਤੇ ਐਪ ਆ, ਜਿਸ ਦੇ ਵਿੱਚ ਤੁਹਾਨੂੰ O R G code ਭਰਨਾ ਪਊਗਾ, ਉਹ ਹੈਗਾ ਮੋਟਪਿਪ। ਇਸ ਦੇ ਰਿਲੇਟਡ ਕੋਈ ਵੀ ਜਾਣਕਾਰੀ ਚਾਹੀਦੀ ਆ, ਤੁਸੀਂ ਬੇਝਿਜਕ ਇਸ ਨੰਬਰ ਤੇ WhatsApp ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਤੁਸੀਂ ਮੇਰੀ ਅਤੇ ਹੋਰ ਬਹੁਤ ਸਾਰਿਆਂ ਦੀ ਮਦਦ ਕਰ ਸਕਦੇ ਹੋ ਇਸ ਨੂੰ ਸ਼ੇਅਰ ਕਰਕੇ। ਯਕੀਨ ਜਾਣਿਓ, ਤੁਹਾਡਾ ਕੀਤਾ ਹੋਇਆ ਸ਼ੇਅਰ ਸਾਡੇ ਲਈ ਬਹੁਤ ਮਾਇਨੇ ਰੱਖਦਾ।